ਪੂਰੇ ਦੇਸ਼ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਟਰੈਕਟਰ ਪਰੇਡ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਦਿੱਲੀ ਧਰਨੇ ਦੇ ਦੌਰਾਨ ਜਿਹੜੀਆਂ ਮੰਗਾਂ ਰਹਿ ਚੁੱਕੀਆਂ ਸੀ, ਉਹ ਮੰਗਾਂ ਮਨਾਉਣ ਨੂੰ ਲੈ ਕੇ ਇੱਕ ਵਾਰ ਫਿਰ ਕਿਸਾਨਾਂ ਦਾ ਸਖਤੀ ਪ੍ਰਦਰਸ਼ਨ ਦੇਖਣ ਨੂੰ ਮਿਲ ਸਕਦਾ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਸੰਗਰੂਰ ਦੀਆਂ ਤਸਵੀਰਾਂ ਨੇ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਨੇ ਜਿਹੜੇ ਉਹ ਸੜਕਾਂ ਦੇ ਉੱਪਰ ਉਤਰੇ ਨੇ। ਜਿੱਥੇ ਵੀ ਤੁਹਾਡੀ ਨਜ਼ਰ ਜਾਏਗੀ ਤਾਂ ਤੁਹਾਨੂੰ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ ਰੋਡ ਦੇ ਦੋਨੋਂ ਪਾਸੇ। ਇੱਕ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਤੇ ਦੂਜੇ ਪਾਸੇ ਤਸਵੀਰ ਮੈਂ ਚਾਹੂੰਗਾ ਕਿ ਦਿਖਾਈ ਜਾਵੇ ਕਿ ਦੂਸਰੀ ਸਾਈਡ ਵੀ ਇਹ ਟਰੈਕਟਰ ਨੇ ਜਿਹੜੇ ਉਹ ਆ ਰਹੇ ਨੇ। ਟਰੈਕਟਰਾਂ ਦੇ ਉੱਪਰ ਕਿਸਾਨੀ ਜਿਹੜੇ ਝੰਡੇ ਨੇ ਉਹ ਲੱਗੇ ਹੋਏ ਨੇ ਤੇ ਇਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਧਰਨਾ ਦੇ ਰਹੀਆਂ ਨੇ, ਪ੍ਰਦਰਸ਼ਨ ਕਰ ਰਹੀਆਂ ਨੇ। ਪਰ ਇਸੇ ਨੂੰ ਲੈ ਕੇ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵੀ ਇੱਕ ਵੱਡਾ ਰੋਸ ਮਾਰਚ ਆ ਜਿਹੜਾ ਉਹ ਸੰਗਰੂਰ ਦੀਆਂ ਸੜਕਾਂ ਦੇ ਉੱਪਰ ਕੱਢਿਆ ਜਾ ਰਿਹਾ। ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਇਹ ਰੋਸ ਮਾਰਚ ਜਿਹੜਾ ਸੰਗਰੂਰ, ਧੂਰੀ, ਲਹਿਰਾ ਗਾਗਾ ਤੇ ਹਰ ਇੱਕ ਸ਼ਹਿਰ ਦੇ ਵਿੱਚ ਦੀ, ਭਵਾਨੀਗੜ੍ਹ ਦੇ ਵਿੱਚ ਦੀ ਹੁੰਦਾ ਹੋਇਆ ਜਿਹੜਾ ਇਹ ਇਹ ਅੱਗੇ ਅੱਗੇ ਵੱਲ ਨੂੰ ਵੱਧ ਰਿਹਾ। ਕਿਸਾਨਾਂ ਦਾ ਇੱਕ ਕਹਿ ਸਕਦੇ ਹਾਂ ਕਿ ਸਖਤੀ ਪ੍ਰਦਰਸ਼ਨ ਵੀ ਹੈ ਕੇਂਦਰ ਸਰਕਾਰ ਨੂੰ ਦਿਖਾਉਣ ਦੇ ਲਈ ਕਿ ਜੇ ਅਗਰ ਵੱਡੀ ਗਿਣਤੀ 'ਚ ਕਿਸਾਨ ਪਹਿਲਾਂ ਦਿੱਲੀ ਜਾ ਸਕਦੇ ਨੇ ਤਾਂ ਹੁਣ ਵੀ ਉਹ ਦਿੱਲੀ ਦੇ ਬੂਹੇ ਦੇ ਉੱਪਰ ਢੁਕਣਗੇ, ਕਿਉਂਕਿ ਕਈ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਜਾਣ ਦਾ ਜਿਹੜਾ ਐਲਾਨ ਆ ਜਿਹੜਾ ਉਹ ਕੀਤਾ ਜਾ ਚੁੱਕਿਆ ਹੈਗਾ ਕਿ ਫਰਵਰੀ ਮਹੀਨੇ ਦੇ ਵਿੱਚ ਤੇਰਾਂ ਫਰਵਰੀ ਨੂੰ ਕਿਸਾਨ ਦਿੱਲੀ ਦਾ ਰੁਖ ਕਰਨਗੇ। ਪਰ ਉਸ ਤੋਂ ਪਹਿਲਾਂ ਇੱਕ ਵੱਡਾ ਸਖਤੀ ਪ੍ਰਦਰਸ਼ਨ ਤੁਸੀਂ ਕਹਿ ਸਕਦੇ ਹੋਗੇ, ਦੇਖ ਸਕਦੇ ਹੋ ਕਿ ਹਰ ਟਰੈਕਟਰ ਦੇ ਉੱਪਰ ਦਿੱਲੀ ਵਾਂਗ ਜਿਹੜੇ ਝੰਡੇ ਲੱਗੇ ਹੋਏ ਨੇ, ਦੋ ਦੋ ਝੰਡੇ ਲੈ ਕੇ ਕਿਸਾਨ ਨੇ ਜਿਹੜੇ ਉਹ ਸੜਕਾਂ ਦੇ ਉੱਪਰ ਨੇ। ਅੱਜ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਮਾਲਵਾ ਇਲਾਕਾ ਜਿਹੜਾ ਇਹ ਸੰਗਰੂਰ ਦਾ ਇਲਾਕਾ ਪੈਂਦਾ, ਸੰਗਰੂਰ, ਬਠਿੰਡਾ, ਮਾਨਸਾ ਜਾਂ ਕਹਿ ਲਈਏ, ਕਿਉਂਕਿ ਇਹ ਉਹ ਬਿਲਟ ਆ ਜਿਹੜੀ ਸਭ ਤੋਂ ਵੱਡੀ ਕਿਸਾਨੀ ਸੰਗਠਨਾਂ ਦੇ ਨਾਲ ਜੁੜੀ ਹੋਈ ਹੈ। ਇੱਥੇ ਪੰਜਾਬ ਦਾ ਸਭ ਤੋਂ ਵੱਡਾ ਕਿਸਾਨ ਜਿਹੜੀ ਕਿਸਾਨ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਉਗਰਾ ਉਗਰਾਹਾਂ, ਉਹਨਾਂ ਦਾ ਇਹ ਗੜ੍ਹ ਮੰਨਿਆ ਜਾਂਦਾ, ਕਿਉਂਕਿ ਪੰਜਾਬ ਦੇ ਵਿੱਚ ਇਹ ਇਹ ਚੀਜ਼ ਜਿਹੜੀ ਪ੍ਰਚਲਿਤ ਆ ਕਿ ਜਿਹੜੇ ਉਗਰਾਹਾਂ ਨੇ ਉਹ ਸਰਕਾਰ ਦੇ ਪੈਰਲਲ ਸਰਕਾਰ ਚਲਾਉਂਦੇ ਨੇ, ਯਾਨੀ ਕਿ ਵੱਡੇ ਇਕੱਠ ਕਰਨ ਦਾ, ਵੱਡੇ ਧਰਨੇ ਲਾਉਣ ਦਾ ਉਹ ਦਮ ਰੱਖਦੇ ਨੇ। ਇਸੇ ਨੂੰ ਲੈ ਕੇ ਤੁਸੀਂ ਇਹ ਵਿਸ਼ਾਲ ਇਕੱਠ ਦੇਖ ਸਕਦੇ ਹੋ ਕਿ ਰੋਡ ਦੇ ਇੱਕ ਪਾਸੇ ਟਰੈਕਟਰ ਨਿਕਲ ਰਹੇ ਨੇ, ਦੂਜੇ ਪਾਸੋਂ ਹਜੇ ਲਾਈਨਾਂ ਖਤਮ ਨਹੀਂ ਹੋ ਰਹੀਆਂ। ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਜਿਸ ਮੈਂ ਇਸ ਇਲਾਕੇ ਦੀ ਗੱਲ ਕਰਾਂ ਜਿੱਥੇ ਮੈਂ ਖੜਾ, ਤਾਂ ਇੱਥੇ ਤਕਰੀਬਨ ਸੱਤ ਕਿਲੋਮੀਟਰ ਲੰਮਾ ਜਿਹੜਾ ਇਹ ਟਰੈਕਟਰ ਮਾਰਚ ਆ ਜਿਹੜਾ ਉਹ ਨਿਕਲ ਰਿਹਾ ਹੈਗਾ। ਵੱਡੀ ਗਿਣਤੀ ਝੰਡੇ ਤੁਹਾਨੂੰ ਜਿਹੜੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਕਿਸਾਨਾਂ ਦਾ ਸਾਫ਼ ਤੌਰ ਤੇ ਇਹ ਕਹਿਣਾ ਗਾ ਕਿ ਜਿਹੜੀਆਂ ਰਹਿ ਚੁੱਕੀਆਂ ਮੰਗਾਂ ਨੇ ਉਹ ਮੰਗਾਂ ਨੂੰ ਮਨਾਉਣ ਦੇ ਲਈ ਜੇ ਸਾਨੂੰ ਦਿੱਲੀ ਦੇ ਵਿੱਚ ਵੱਡੇ ਡੇਰੇ ਲਾਉਣੇ ਪਏ ਤਾਂ ਉਹ ਵੀ ਅਸੀਂ ਲਾਵਾਂਗੇ। ਜਿਹੜੀਆਂ ਰਹਿ ਚੁੱਕੀਆਂ ਮੰਗਾਂ ਦੀ, ਭਾਵੇਂ ਕਿ ਉਹ ਐਮਐਸਪੀ ਦੀ ਮੰਗ ਹੋਵੇ, ਭਾਵੇਂ ਦੂਸਰੀਆਂ ਮੰਗਾਂ ਹੋਣ, ਭਾਵੇਂ ਲਖੀਮਪੁਰ ਖੀਰੀ ਵਾਲੀ ਜਿਹੜੀ ਘਟਨਾ ਹੋਵੇ ਉਹ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਦੀ ਲਾਈਨ ਆ ਜਿਹੜੀ ਉਹ ਹਜੇ ਨਹੀਂ ਟੁੱਟ ਰਹੀ ਹੈ। ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਹ ਟਰੈਕਟਰ ਮਾਰਚ ਨੇ ਜਿਹੜੇ ਕੱਢੇ ਜਾ ਰਹੇ ਨੇ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਅੱਜ ਗਣਤੰਤਰਤਾ ਦਿਵਸ ਜਿਹੜਾ ਮਨਾਇਆ ਜਾ ਰਿਹਾ, ਛੱਬੀ ਜਨਵਰੀ ਨੂੰ ਮਨਾਇਆ ਜਾ ਰਿਹਾ, ਪਰ ਇਸ ਤੋਂ ਪਹਿਲਾਂ ਦਿੱਲੀ ਵੀ ਕਿਸਾਨਾਂ ਨੇ ਇਸੇ ਤਰ੍ਹਾਂ ਇੱਕ ਵੱਡਾ ਟਰੈਕਟਰ ਮਾਰਚ ਕੱਢਿਆ ਸੀ। ਪੰਜਾਬ, ਦੇਸ਼ ਦੇ ਦੂਜੇ ਰਾਜਾਂ ਦੇ ਵਿੱਚੋਂ, ਹਰਿਆਣੇ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਸੀ ਜਿਹੜੇ ਉਹ ਨਿਕਲੇ ਸੀ। ਤਾਂ ਇਸੇ ਨੂੰ ਲੈ ਕੇ ਬਹੁਤ ਚੀਜ਼ਾਂ ਦਾ ਧਿਆਨ, ਡਿਸਪਲਿਨ ਦਾ ਧਿਆਨ ਜਿਹੜਾ ਉਹ ਉਹ ਕਿਸਾਨ ਰੱਖਦੇ ਨੇ, ਕਿਉਂਕਿ ਬੜੇ ਜਾਬਤੇ ਦੇ ਨਾਲ ਜਿਹੜੇ ਪ੍ਰਦਰਸ਼ਨ ਨੇ ਉਹ ਹੁੰਦੇ ਨੇ। ਇਹ ਜਿਹੜੇ ਕਹਿ ਸਕਦੇ ਨੇ ਕਿ ਜਿਹੜੇ ਰੋਸ ਮਾਰਚ ਨੇ ਜਿਹੜੇ ਉਹ ਹੁੰਦੇ ਨੇ, ਕਿਉਂਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਤਾਂ ਬੜੇ ਹੀ ਇੱਕ ਤਰੀਕੇ ਦੇ ਨਾਲ ਇੱਕ ਲਾਈਨ ਦੇ ਵਿੱਚ ਜਿਹੜੇ ਉਹ ਕਿਸਾਨ ਨੇ ਉਹ ਇਸ ਸਮੇਂ ਚੱਲਦੇ ਹੋਏ ਜਿਹੜੇ ਨਜ਼ਰ ਆਉਂਦੇ ਨੇ। ਕਿਸਾਨਾਂ ਦੀਆਂ ਟੀਮਾਂ ਜਿਹੜੀਆਂ ਉਹ ਰਹਿੰਦੀਆਂ ਨੇ, ਪਰ ਇੱਕ ਵੱਡਾ ਸੰਕੇਤ ਹੈ ਦਿੱਲੀ ਨੂੰ ਜਿਹੜਾ ਧਰਨੇ ਦੇ ਰੂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਟਰੈਕਟਰ ਮਾਰਚ ਦੇ ਰੂਪ 'ਚ ਦੇਖ ਸਕਦੇ ਹੋ ਕਿ ਅਗਰ ਦਿੱਲੀ ਦੇ ਵਿੱਚ ਫਿਰ ਤੋਂ ਵੱਡੇ ਡੇਰੇ ਲਾਉਣੇ ਪਏ ਤਾਂ ਕਿਸਾਨ ਲਾਉਣਗੇ, ਕਿਉਂਕਿ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਨੂੰ ਕਿਸਾਨ ਜਾ ਵੀ ਰਹੇ ਨੇ ਤੇ ਇਲੈਕਸ਼ਨ ਆ ਜਿਹੜੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਜਿਹੜੀ ਉਹ ਵੀ ਸਿਰ ਦੇ ਉੱਪਰ ਹੈ। ਜੇ ਅਗਰ ਉਸ ਤਰ੍ਹਾਂ ਦਾ ਮਾਹੌਲ ਬਣਦਾ ਤਾਂ ਸਰਕਾਰਾਂ ਦੇ ਲਈ ਬਹੁਤ ਮੁਸ਼ਕਲ ਹੋ ਜਾਏਗਾ। ਕੈਮਰਾਮੈਨ ਜਸਵਿੰਦਰ ਦੇ ਨਾਲ ਵਿੱਕੀ ਭੁੱਲਰ, Punjab Tak, Sangrur.